ਹੋਇਆ ਜੀ ਇਹ?
ਇਹ ਇੱਕ ਇਤਲਾਹ ਮਿਲੀ ਸੀ ਕਿ ਐਕਸੀਡੈਂਟ ਹੋਇਆ, ਮੌਕੇ ਤੇ ਆਏ ਆ ਤੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਆ। ਇਹਦੇ ਵਾਰਸਾਂ ਦੇ ਨਾਲ
ਕੀ ਨਾਮ ਆ ਸਰ ਇਹਦਾ?
ਅਜੇ ਕੁਮਾਰ ਨਾਂ ਪਤਾ ਲੱਗਾ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਸੀਗਾ ਇਹ?
ਇਹ ਇਸ ਵੇਲੇ ਤੇ ਚੌਹਾਲ ਦਾ ਪਤਾ ਲੱਗਾ ਕਿ ਚੌਹਾਲ ਦਾ ਰਹਿਣੇ ਵਾਲਾ, ਬਾਕੀ ਵੈਰੀਫਾਈ ਕਰ ਰਹੇ ਆ।
ਅੱਛਾ ਜੀ।
ਜੋ ਵੀ ਉਹਦੇ ਵਾਰਸ ਦੱਸਣਗੇ, ਬਿਆਨ ਸਾਹਮਣੇ ਆਊਗਾ।
ਕਿਹਨਾਂ ਹੋਇਆ ਐਕਸੀਡੈਂਟ, ਪਤਾ ਕੁਛ ਕੋਈ?
ਹਾਲੇ ਤੱਕ ਗੱਡੀ ਦੇ ਬਾਰੇ ਕੋਈ ਪਤਾ ਨਹੀਂਗਾ, ਨਾਮ ਨੂਮ ਨਹੀਂ ਚੱਲਿਆ। ਉਹ ਵੈਰੀਫਾਈ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਬਾਰੇ ਦੱਸਾਂਗੇ।
ਠੀਕ। ਭਾਈ, ਕੀ ਨਾਮ ਆ ਜੀ?
ਮੈਂ ਇਹਦਾ ਅਜੇ ਕੁਮਾਰ ਹੈ।
ਮੁੰਡਾ ਜਿਹਦੇ ਡੈਥ ਹੋਈ?
ਜਿਹਦਾ ਮੁੰਡੇ ਦੀ ਡੈਥ ਹੋਈ ਹੈ, ਇਹਦਾ ਅਜੇ ਕੁਮਾਰ ਨਾਂ ਹੈ।
ਤੁਸੀਂ ਕੌਣ ਆ?
ਮੈਂ ਇਹਦਾ ਛੋਟਾ ਭਾਈ, ਵੱਡਾ ਭਾਈ ਹਾਂ।
ਵੱਡਾ ਜੀ, ਅੱਛਾ ਜੀ। ਤੇ ਕੀ ਗੱਲ ਹੋਈ ਹੋਈ ਕੀ ਗੱਲ ਹੈ?
ਪਤਾ ਨਹੀਂ ਵੀਰਾ, ਫੋਨ ਆਇਆ ਹਾਂ, ਬੋਲਦੇ ਐਕਸੀਡੈਂਟ ਹੋ ਗਿਆ। ਫਿਰ ਮੈਂ ਦੁਬਾਰਾ ਫੋਨ ਕੀਤਾ, ਬੋਲਦੇ ਮੁੰਡਾ ਖਤਮ ਹੋ ਗਿਆ। ਫਿਰ ਮੈਂ ਆਇਆ ਇੱਥੇ।
ਤੇ ਪੁਲਿਸ ਵਾਲੇ ਕੀ ਕਹਿ ਰਹੇ ਹੁਣ?
ਪੁਲਿਸ ਵਾਲੇ ਨਾਲ ਹਾਲੇ ਕੋਈ ਗੱਲ ਨਹੀਂ ਹੋਈ, ਬੋਲਦੇ ਕਿ ਗੱਡੀ ਚੜਾ ਗਿਆ ਕੋਈ ਉੱਪਰ ਤੇ।
ਅੱਛਾ। ਕੀ ਕੰਮ ਕਰਦਾ ਸੀਗੇ?
ਇਹ ਛੋਲੇ ਕੁਲਚੇ ਦਾ ਕੰਮ ਕਰਦਾ ਜੀ।
ਕਿੰਨੀ ਉਮਰ ਸੀ ਇਹਦੀ?
ਇਹਦੀ ਹੋਣੀ ਹੈ ਚੌਵੀ ਚੌਵੀ ਪੱਚੀ ਸਾਲ ਦੇ ਕਰੀਬ ਹੀ ਹੈ।